ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ ਸੁਬਹ ਸੁਬਹ ਵਲੌਗ ਦੀ ਸਟਾਰਟਿੰਗ ਆ ਖੇਤ ਆ ਕੇ। ਤੇ ਰਾਤ ਆਪਾਂ ਕਿੱਲਾ ਕੁ ਵੱਢ ਕੇ ਗਏ ਸੀ ਇੱਥੇ ਹਨਾ, ਤੇ ਆ ਨਾਲ ਲੱਗਮਾ ਤੇ ਮਸ਼ੀਨ ਵੀ ਆਪਣੇ ਆ ਗਈ ਹੁਣ। ਤੇ ਹੁਣ ਬਸ ਤਿੰਨ ਸਵਾ ਤਿੰਨ ਸਾਢੇ ਤਿੰਨ ਕਿੱਲੇ ਰਹਿ ਗਏ। ਮਸ਼ੀਨ ਅੱਜ ਉਧਰਲੀ ਸਾਈਡ ਦੀ ਆਈ ਆ। ਉਹ ਵੇਖੋ ਫਾਦਰ ਸਾਹਿਬ ਖੜੇ ਆ, ਠੀਕ ਹੈ। ਤੇ ਮੈਂ ਦਾਤੀਆਂ ਚੱਕਣ ਆਇਆ ਇੱਥੋਂ, ਦਾਤੀਆਂ ਚੱਕ ਕੇ ਤੇ ਫਿਰ ਚੱਲਦੇ ਆ ਉੱਧਰ ਆਪਾਂ, ਠੀਕ ਹੈ। ਉੱਤੋਂ ਦੀ ਆਵਾਂਗੇ। ਤੇ ਇਹਨੇ ਗੁਰਪ੍ਰੀਤ ਵੀ ਆਉਂਦਾ ਟਰੈਕਟਰ ਲੈ ਕੇ, ਫਿਰ ਟੋਚੀ ਲਵਾਈ ਜਾਂਦਾ ਤੇ ਉਹ ਤੇ ਇਹਨੇ ਚੱਲ ਗਿਆ ਆਪਾਂ ਤਾਂ ਚੱਕ ਕੇ ਦਾਤੀਆਂ। ਆਹ ਕਿੱਲਾ ਵੱਢਿਆ ਬਸ ਕੱਲ ਰਾਤ ਹਨੇਰੇ ਹੋਈ। ਤੇ ਬਸ ਹੁਣ ਅੱਧੇ ਘੰਟੇ ਘੰਟੇ ਤੱਕ ਮਸ਼ੀਨ ਸਟਾਰਟ ਕਰ ਦਿਆਂਗੇ ਕੰਮ ਆਪਣਾ। ਤੇ ਚਲੋ ਬਾਬੇ ਚੱਲਦੇ ਆਂ ਤੇ ਹੁਣ ਚੱਲ ਕੇ ਦਿਖਾਉਣੇ ਆ। ਚਲੋ ਬਈ। ਹਾਂ ਕਿਸਾਨ ਵੀਰਾ, ਸੈੱਟ?
ਬੜੀ ਹੈ ਬੜੀ।
ਹਾਂ ਲਓ ਜੀ, ਮਸ਼ੀਨ ਵਾੜਨ ਲੱਗਿਆ ਅੰਦਰ,
ਲਓ, ਕਿੱਥੇ ਫੜਨ ਲੱਗੇ ਤਾਂ?
ਬਾਂਹ ਚ ਵਾੜਨ ਲੱਗੇ ਅੰਦਰ। ਮੈਂ ਕਿਹਾ ਮਸ਼ੀਨ ਵਾੜਨ ਲੱਗੇ ਜੀ।
ਲਓ ਵੀ ਮਿੱਤਰੋ, ਲਾਤਾ ਤਾਜ਼ਾ ਤੜਕਾ ਫੇਰ ਅੱਜ ਸਤਾਰਾਂ।
ਤਾਂ ਜਾ, ਤਾਂ ਜਾ ਉਹਦੇ ਕੋਲੇ
ਐ ਵੀ ਮੁੰਡਾ ਲੀਵਰ ਲਵਾਈ ਜਾਂਦਾ।
ਲੀਵਰ ਫੜ ਕੇ ਲਵਾ ਦੇ।
ਰੈਡੀ ਕਰੇ।
ਨਹੀਂ ਤੂੰ ਜਾ ਕੋਲੇ, ਦੋ ਲੀਵਰ ਲਾਉਣੇ ਪੈਣਗੇ, ਇੱਕ ਤੂੰ ਲਵਾ ਦੀ ਫੜ ਕੇ,
ਨਹੀਂ, ਲੀਵਰ ਤੁਹਾਡੇ ਵੱਲ ਬਹੁਤ ਭਾਵਾ ਫੜਨ ਦਾ। ਉਹ ਲਾ ਲੂਗਾ ਉਹ। ਜਾਂ ਤੇ ਲੋ ਲਾ ਲਾ ਵੀ ਲੋ ਲਾ ਲਾ।
ਇੱਕ ਤਾਂ ਲਾਤਾ ਮੈਂ। ਹਾਂ ਪਹਿਲਾਂ ਮਸ਼ੀਨ ਉਤਾਰਦੇ ਨੇ, ਕਿਹੜੇ ਥਾਂ ਉਤਾਰਦੇ? ਪੁੱਠੇ ਥਾਂ ਤੋਂ ਛੇ ਫੁੱਟ ਥੱਲੇ ਉਤਾਰਦੇ ਆ।
ਠੀਕ ਹੈ ਜੀ। ਪੈ ਗਈ ਪਿੱਲ ਦਵਣੀ ਤੇ ਹੁਣ ਆਪਾਂ ਟਰਾਲੀਆਂ ਭਰ ਕੇ ਲਿਜਾਨੇ ਆ।
ਬਸ ਚੱਲੀਏ ਹੁਣੇ। ਲੈ ਚੱਕ ਦਿਓ ਫੱਟੇ ਕਰਾਂ।
ਚੱਕਦਾ ਤੁਹਾਡੇ ਵਾਲੇ।
ਹਾਂ ਬੋਲੋ ਸੋਨਿਹਾਲ। ਚਲੋ ਜੀ, ਹੁਣ ਸਾਡਾ ਕੰਮ ਮਗਰ ਦਾਤੀਆਂ ਵਾਲਾ ਤੇ ਕੰਮ ਹੋਇਆ ਸਟਾਰਟ। ਲਓ ਬਈ ਮਿੱਤਰੋ, ਟੈਂਕੀ ਡੇਢ ਪਾਤੀ ਕਿ ਦੋ ਪਾਤੀਆਂ ਹੈ? ਕਿਵੇਂ? ਹਾਂ ਹਾਂ ਰੱਖ ਸਾਰਾ ਤੋਂ ਸਾਂਭ ਕੇ ਆਇਆ ਮੈਂ। ਲਓ ਬਈ ਕਿੱਲਾ ਸਵਾ ਕਿੱਲਾ ਸਵਾ ਕਿੱਲਾ ਵੜਤਾ ਡੂੜ ਦੇ ਨੇੜੇ ਨੇੜੇ, ਤੇ ਬਸ ਚੂੜ ਦੋ ਕਿੱਲੇ ਹੋਰ ਰਹਿ ਗਏ। ਬਸ ਇੱਕ ਡੇਢ ਵਜੇ ਨੂੰ ਆਪਾਂ ਵਿਹਲੇ ਜਮਾਂ। ਉਦੋਂ ਬਾਅਦ ਆਪਣਾ ਬਸ ਹਥਿਆਰ ਕਾਇਮ ਕਰ ਲਾ ਸਾਰੇ, ਕਸਗੇ ਕੁਸਗੇ ਲਾ ਕੇ ਰੱਖ ਲਾ, ਛੇਤੀ ਹੈ। ਹਾਂ ਮਿੱਤਰੋ ਝੋਨਾ ਵੜਤਾ, ਇੱਕ ਟਰਾਲੀ ਆਪਣੀ ਮੂਹਰੇ ਗਈ ਤੇ ਇੱਕ ਜਾਂਦੀ ਆਹ। ਤੇ ਝੋਨਾ ਇਹ ਵੀ ਬਹੁਤ ਵਧੀਆ ਹੋਇਆ ਹਨਾ, ਵੀ ਪੰਜਾਹ ਪੰਜਾਹ ਮਣ ਤਾਂ ਆਰਾਮ ਨਾਲ ਹੋ ਜਾਊਗਾ, ਕਿਉਂ ਸਤਾਰਾਂ ਅਠਾਰਾਂ ਹੁੰਦਾ ਹੀ ਇੰਨਾ ਕੁ ਅੰਦਰ ਝੜਦਾ ਬਹੁਤ ਹੁੰਦਾ ਨਾ ਇਹ। ਤੇ ਮਸ਼ੀਨ ਆਪਣੀ ਉਹ ਜਾਂਦੀ, ਆਪਣਾ ਕੰਮ ਹੋ ਗਿਆ ਨੱਕੀ, ਠੀਕ ਹੈ। ਤੇ ਉਹ ਜਾਂਦੀ ਸਾਹਮਣੇ, ਠੀਕ ਹੈ। ਤੇ ਆਪਾਂ ਮੋਟਰਸਾਈਕਲ ਲੈ ਗਏ ਆਪਣਾ, ਉਹ ਖੜਾ ਨਾਲੇ ਪਾਣੀ ਧਾਣੀ ਦੇ ਕੈਂਪਰ 'ਚ ਪਏ ਉੱਥੇ ਨਾ। ਤੇ ਚੱਕ ਕੇ ਚੱਲੀਏ ਘਰੇ, ਘਰੇ ਜਾ ਕੇ ਸਮਾਨ ਸਮੂਨ ਬਣਾ ਕੇ ਗੁੜ ਵਾਲਾ ਆਪਦਾ ਨਾ ਸਾਰਾ। ਤੇ ਹੁਣ ਬਾਈ ਜੀ ਵੱਟਾਂ ਦੀ ਡਿਊਟੀ ਲੱਗੀ, ਅੱਜ ਤੋਂ ਸਟਾਰਟ ਕਰੀਏ ਕੰਮ ਹਨਾ। ਤੇ ਗਾਂਹ ਲਿਖੇ ਦਾ ਸੱਚ ਆਪਣੇ ਰੀਪਰ ਹੀ ਵੱਜੀ ਜਾਂਦਾ, ਤੁਰਤ ਪੈਰੀ ਕੰਮ ਨਿਬੇੜੀਏ ਨੇ ਸਾਰੇ ਆਪਾਂ ਨਾ। ਤੇ ਚਲੋ ਚੱਲੀਏ ਤੇ ਚੱਲ ਕੇ ਵੇਹਣਾ ਕੀ ਬਣਦਾ ਹਨਾ ਹੁਣ। ਲਓ ਬਈ ਮਿੱਤਰੋ, ਪਹੁੰਚ ਚੁੱਕੇ ਆ ਜਿੱਥੇ ਝੋਨਾ ਲਾਇਆ ਆਪਾਂ ਦੂਜੇ ਖੇਤ ਦਾ। ਤੇ ਆਉਣ ਸਾਰ ਸਾਡੇ ਪੈ ਚੁੱਕੀ ਹੈ ਪਿੱਲ, ਯੋ ਬੇਬੀ ਗੋ। ਆਹ ਖਲਿਆਰ ਨਾਲ ਬਾਹਲਾ ਗਿੱਲਾ ਗੁਰਪ੍ਰੀਤ ਥੱਲੋਂ ਚਿੱਕੜੀ ਇਹਦੀ ਆ ਹਨਾ ਯਾਰ, ਇੰਨਾ ਤੇਲਾ ਵੱਢਿਆ ਨਾ।
ਖਲਿਆਰ ਦੇ ਮਿੱਤਰਾ ਦਵਾ ਦਾ ਇਹਨੂੰ ਤੂੰ ਮਿੰਟ ਮਾਰ ਹੁਣ।
ਭੱਜ ਕੇ ਚਾਦਰ ਹੀ ਚੱਕ ਲੈ।
ਚਾਦਰ ਤਾਂ ਮੈਂ ਲੈ ਆਉਣਾ ਜਾ ਕੇ, ਕੋਈ ਗੱਲ ਨਹੀਂ। ਪੱਲੀਆਂ ਤੋੜਾ ਹੋਇਆ ਪਿਆ, ਪੱਲੀਆਂ ਬਿਨਾਂ ਗੱਲ ਨਹੀਂ ਬਣਨੀ ਆਪਣੀ। ਮੈਂ ਲਿਆਉਣਾ ਜਾ ਕੇ ਪੱਲੀਆਂ ਵਾ ਪਿਓ। ਤੇ ਇਹਨੇ ਚੋਬਰ ਹਿਲਾਈ ਜਾਂਦਾ ਮੋਟਾ ਮੋਟਾ ਜਿਹਾ, ਤੇ ਇੱਕ ਅੱਧੀ ਪੱਲੜ ਜਿਹਾ ਹੋਰ ਮਿਲ ਜੇ ਨਾ ਝੁੰਡ ਤੇ ਲੱਗ ਜੇ ਪਰੇ ਤੇ ਸੌਖਾ ਖਿੱਲਰ ਜੇ। ਚਲੋ ਚੱਲੀਏ ਫਿਰ। ਉਹ ਮਿੱਤਰੋ, ਦੋ ਉੱਥੇ ਆਪਾਂ ਹਿਲਾ ਕੇ ਆ ਗਏ, ਦੋ ਟਰਾਲੀਆਂ ਬਹੁਤ ਔਖੀਆਂ ਹਿਲਾਈਆਂ, ਇੰਨਾ ਜ਼ੋਰ ਸਾਡਾ ਨਾ ਸਰ ਜ਼ਿੰਦਗੀ ਲੱਗਿਆ ਹੀ ਨਹੀਂ ਸੀਗਾ। ਤੇ ਹੁਣ ਵੀ ਘਰੇ ਦੋ ਟਰਾਲੀਆਂ ਪਈਆਂ, ਜਾ ਕੇ ਉਹ ਹਿਲਾਉਣੀਆਂ ਹਜੇ। ਹਜੇ ਖੇਤ ਵੀ ਜਾਣਾ ਤੇ ਚੱਕ ਲੀਆਂ ਬੰਸਰੀਆਂ ਫੌੜੇ ਆਪਦੇ ਸਾਰੇ ਹਨਾ, ਤੇ ਚੱਲ ਕੇ ਹਿਲਾਈਏ ਨਾ ਮੋਟਾ ਮੋਟਾ ਜਿਹਾ ਹਿਲਾ ਕੇ ਤੇ ਫਿਰ ਚੱਲਾਂਗੇ ਖੇਤ ਨਹਾ ਨੂਹ ਕੇ ਵਿਹਲੇ ਹੋ ਕੇ ਨਾ। ਤੇ ਚਲੋ ਬਾਬੇ ਹਿਲਾਈਏ। ਲਓ ਬਈ ਮਿੱਤਰੋ, ਝੋਨਾ ਦਿੱਤਾ ਇਹ ਹਿਲਾ ਸਾਰਾ ਵਾਢੇ ਲੋ, ਠੀਕ ਹੈ। ਅਸੀਂ ਨਹਾ ਧੋ ਕੇ ਪਹੁੰਚ ਚੁੱਕੇ ਆ ਖੇਤ। ਸਭ ਤੋਂ ਪਹਿਲਾਂ ਲਾਇਆ ਸਬਜ਼ੀ ਨੂੰ ਪਾਣੀ, ਠੀਕ ਹੈ, ਉਹ ਵੀ ਲੱਗ ਚੁੱਕਿਆ। ਤੇ ਇੱਧਰ ਚੋਬਰ ਵੱਢੀ ਦਾ ਨੀਰਾ, ਹੱਥ ਚੱਕ ਦੇ ਮੁੰਡਿਆ, ਚੱਕ ਦੇ ਹੱਥ। ਹਾਂ, ਯੋ ਬੇਬੀ ਗੋ ਆ। ਲੋ ਵੀ ਨੀਰਾ ਦਿੱਤਾ ਵੱਢ ਚੋਬਰ ਨੇ ਆ। ਤੇ ਬਸ ਲੱਦਣ ਵਾਲੇ ਦੋ ਦਿਨਾਂ ਇਕੱਠੇ ਵੱਢਤਾ ਅੱਜ। ਤੇ ਅੱਜ ਵਲੌਗ ਵੀ ਬੜਾ ਲੰਮਾ, ਕੋਈ ਸ਼ੂਟ ਨਹੀਂ ਹੋਇਆ ਆਪਾਂ ਤੋਂ। ਤੇ ਮੈਂ ਚੱਲ ਹੁਣ ਗੀਤ ਜਿਹਾ ਗਾ ਦੇ ਇੱਥੇ ਖੜ ਕੇ ਲਾ ਦੇ ਕਰਾਂ ਮੁੰਡਾ, ਮਿੰਟ ਮਾਰ ਕੇ ਫਿਰ ਮੈਂ ਘਰੇ ਜਾਣਾ ਟਾਈਮ ਨਾਲ।